हरा ਵੱਢਣੇ से डर नहीं लगता साहब, डिग्गा हुआ हरा ਵੱਢਣੇ से डर लगता है। कुछ इस कदर गिरा है हरा हमारा।
ਤੇਰੇ ਦੋ ਸਬਸਕ੍ਰਾਈਬਰ ਆ, ਤੈਨੂੰ ਮਿਲਣ ਆਏ ਆ।
ਹਾਂ, ਇਧਰ ਬੜੇ ਵੱਡੇ ਫੈਨ ਹੈਗੇ। ਕੱਟੀ, ਕੱਟੀ, ਕੱਟੀ।
ਮਹਾ ਭਾਈ ਕੀ ਨਾ।
ਖੜ ਜਾ, ਖੜ ਜਾ, ਖੜ ਜਾ, ਖੜ ਜਾ। ਉਰੇ ਆਇਆ ਕੁੜੇ ਧੁੱਪੇ। ਕੱਟੀ ਉਠਾਉਣੀ ਹੈਗੀ। ਇੱਥੇ ਬੰਨਾਂਗੇ ਇਹਨੂੰ। ਉਰੇ ਆ ਕੁੜੇ। ਕਾਲੇ ਨੂੰ ਬੋਲ ਮਾਰ ਲੈਂਦਾ। ਸਮਾਂ 10:15 ਵਜੇ ਦਾ, 1 ਮਾਘ, 14 ਜਨਵਰੀ, ਵਰ੍ਹਾ 2025। ਸਤਿ ਸ੍ਰੀ ਅਕਾਲ ਬਾਈ ਸਾਰੇ ਵੀਡੀਓ ਦੇਖ ਰਹੇ ਵੀਰਾਂ ਭੈਣਾਂ ਨੂੰ ਤੇ ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ। ਤੇ ਨੌਜਵਾਨਾਂ ਨੇ ਟਰੈਕਟਰ ਬਾਹਰ ਤਿਆਰ ਕਰਕੇ ਖੜਾ ਲਿਆ। ਨੀਰਾ ਚਾਰਾ ਵੱਢਣ ਚੱਲੇ ਆ, ਚਾਅ ਚੜ੍ਹਿਆ ਹੋਇਆ ਗਾ।
ਚਾਹ ਚੂਹ ਬਣਾਈ ਉਹ?
ਚਾਹ ਧਰਦੇ ਆ ਘੁੱਟ, ਤੈਨੂੰ ਚਾਹ ਪਿਆ ਕੇ ਤੋਰਾਂਗੇ। ਤੇ ਕੱਟੀ ਦੀ ਸੋਜ ਪੈਰ ਨੂੰ ਠੀਕ ਆ ਥੋੜ੍ਹੀ, ਉੱਠਣ ਨੂੰ ਕਰੀ ਜਾਂਦੀ, ਇਹਨੂੰ ਉਠਾ ਕੇ ਦੇਖਦੇ ਆ ਪਹਿਲਾਂ ਤਾਂ, ਫੇਰ ਚੱਲਦੇ ਆ ਖੇਤ ਵੱਲ ਨੂੰ। ਮੰਮੀ ਆ ਫੜਿਓ।
ਇਹਨੂੰ ਐਂ ਕਰਦੇ, ਪੱਲੀ ਤੋਂ ਚੱਕ।
ਹੈ ਮੰਮੀ?
ਹੈਂ?
ਆ ਫੜਿਓ, ਛੱਡ ਦਿਓ ਇਹਨੂੰ, ਪਈ ਰਹਿਣ ਦੇ, ਸੇਵਾ ਕਰਦੇ ਆ।
ਇਹਨੂੰ ਐਂ ਕਰਦੇ, ਪੱਲੀ ਤੇ ਪਾ ਦੇ, ਪੱਲੀ ਦੀ ਕਰ ਲੈਂਦੇ ਆ।
ਪੱਲੀ ਤੇ ਤਾਂ ਪਈ ਆ, ਪੱਲੀ ਥੱਲੇ ਲਾ ਤੂੜੀ।
ਖੜ੍ਹੀ ਕਰੋ, ਖੜ੍ਹੀ।
ਖੜ੍ਹੀ ਕਰਕੇ ਦੇਖਣੀ ਆ ਉਠਾ ਕੇ।
ਲੱਗੋ ਸਾਰੇ ਜਾਣੇ।
ਸੰਗਲ ਕਿੱਧਰ ਕਰਤਾ ਮੰਮੀ?
ਹੈਂ?
ਖੋਲ ਦੇ, ਸੰਗਲ ਕੱਢ ਦੇ।
ਸੰਗਲ ਕੱਢ ਦੇ।
ਬਸ, ਬਸ।
ਗਲ ਚੋਂ ਵੀ ਕੱਢ ਦੇ।
ਪਾਇਆ ਸੀ, ਉਹਦੇ ਪਰੇ ਨਾ ਹੋ।
ਵਾਹ ਬਾਬਾ ਦੁੱਧਾ।
ਪੈਰ ਤਾਂ ਤੂੰ ਫੜ ਰੱਖਿਆ, ਉੱਠੇ ਕਿੱਥੋਂ? ਪੈਰ।
ਉਹ ਲੱਤਾਂ ਦੀਆਂ।
ਲੱਤਾਂ ਨਾਲ ਚੱਕੀ ਨਾ।
ਉਹ ਲੱਤਾਂ ਮੁੱਸੀ ਜਾਂਦੀਆਂ ਨੇ, ਦੰਦ ਕੱਢੀ ਜਾਂਦੇ।
ਇੱਧਰੋਂ ਪਾਸਾ ਦਬਾ ਰੋ।
ਉਰਾ ਪਾਸਾ ਦਬਾ ਲਓ। ਲੱਤਾਂ ਹੀ ਸਿੱਧੀਆਂ ਕਰੋ।
ਸੋਜ ਜੀ ਤਾਂ ਉਤਰ ਗਈ ਗਿੱਟੇ ਤੋਂ।
ਉਹ ਕਰ, ਲੱਤਾਂ ਹੀ ਸਿੱਧੀਆਂ ਕਰ ਦਿਓ।
ਫੜ ਕੇ ਦੋਨੇ ਲੱਤਾਂ ਮੈਂ ਹੱਥ 'ਚ ਰੱਖੀਆਂ, ਕਹਿੰਦਾ ਚੱਲ ਖੜ੍ਹੀ ਹੋ।
ਮਾਂ ਖੜ੍ਹੀ ਕਿਉਂ ਨਹੀਂ ਹੁੰਦੀ ਬਚਾਉ?
ਵਾਹ ਵੇ ਤੇਰੇ ਢੱਠਿਆ। ਵਾਹ ਖਰੂ ਜੀ, ਹੇ ਬਾਬਾ ਦੁੱਧਾ ਧਾਰੀ।
ਉੱਠ ਖੜ੍ਹੀ ਹੋ।
ਸਾਡੀ ਕੱਟੀ ਖੜ੍ਹੀ ਹੋ ਜੇ। ਸੇ ਕੰਨ ਨਾ ਪੱਟ ਮਨੀ।
ਚੱਲ।
ਢਿੱਡ ਜੇ ਤੇ ਲਾਓ। ਲਾਉਂਦੀ ਲੱਤਾਂ।
ਤੱਤੀ ਨੂੰ ਹੁੰਦੀ ਏ।
ਤੱਤੀ ਹੋ ਕੇ ਤਾਂ ਭਾਈ ਲਾ ਲੈ। ਬਾਹਰ ਤੱਤੀ ਹੋ ਕੇ।
ਧੁੱਪੇ ਕਰ ਦਿੰਨੇ ਆ।
ਹਾਂ।
ਦੁਪਹਿਰੇ ਪੱਲੀ ਪੁੱਲੀ ਪਾ ਕੇ ਦੁਬਾਰੇ ਠਾ ਕੇ ਦੇਖ।
ਹਾਂ, ਦੁਪਹਿਰੇ ਠਾ ਕੇ।
ਪੱਲੀ ਪਾ ਦੇ।
ਲਾਈ ਜਾਂਦੀ ਆ।
ਉਹ ਵੀ ਪੱਲੀ।
ਪੱਲੀ। ਪੀਓ। ਪੀ ਲਾ।
ਯੋ, ਯੋ। ਯੋ, ਯੋ। ਪੀ ਲਾ ਕੁੜੇ ਕੋਸਾ ਕੋਸਾ ਪਾਣੀ, ਠੀਕ ਹੋ ਜਾਏਗੀ ਵਾ। ਦੁਪਹਿਰ ਨੂੰ ਉੱਠ ਖੜੇਂਗੀ ਤੂੰ, ਕੁਛ ਨਹੀਂ ਹੋਇਆ ਤੈਨੂੰ, ਉੱਠ ਜਾਏਂਗੀ।
ਵਾਹਿਗੁਰੂ ਵਾਹਿਗੁਰੂ। ਇੱਥੇ ਚੜ੍ਹ ਕੇ ਬਹਿ ਗਿਆ ਟੀਸੀ ਤੇ। ਓ ਮੱਲ, ਹਵਾ ਲੱਗਦੀ ਹੈ ਇੱਥੇ, ਠੰਡੀ ਹਵਾ ਲੱਗਦੀ ਹੈ ਇੱਥੇ ਚੜ੍ਹਿਆ ਬੈਠਾ।
ਆਹ ਸਾਹਮਣੇ
ਥੱਲੇ ਨੂੰ ਹੋ ਕੇ ਬਹਿ ਜਾ, ਥੱਲੇ ਹਵਾ ਤਾਂ ਨਹੀਂ ਆਉਂਦੀ।
ਜ਼ਮੀਨ ਲੱਗਦੀ।
ਠੀਕ ਹੈ, ਮੰਨ ਲੈਨੇ ਚੱਲ ਬਾਹਲਾ ਕਹਿਣਾ ਤਾਂ। ਤਾਜ, ਕੌਲੇ ਲਿਆ ਜੇ ਚਾਹ ਪੀਣੀ ਆ ਤਾਂ ਭੱਜ ਕੇ। ਖੇਤ ਤਾਂ ਨਹੀਂ ਜਾਂਦਾ?
ਖੇਤ ਤਾਂ ਕਿਤੇ ਲੜੀ ਜਾਂਦੇ ਘਰੇ।
ਕੱਲ ਨੂੰ ਸਕੂਲ ਲੱਗੂ, ਅੱਜ ਸਾਰਾ ਹੋਮਵਰਕ ਡਨ ਕਰਨਾ। ਹੁਣ ਮੂੰਹ ਕਿਵੇਂ ਹੋ ਗਿਆ ਹੁਣ?
ਕਹਿੰਦੇ ਲੜੀ ਜਾਂਦੀ ਆ ਮੰਮੀ, ਖੇਤ ਜਾਣਾ।
ਮੂੰਹ ਕਿਵੇਂ ਹੋ ਗਿਆ ਸਕੂਲ ਦੇ ਨਾਂ ਤੇ ਮੂੰਹ ਕਿਵੇਂ
ਕਿਵੇਂ ਕਰੇਗਾ ਹੁਣ?
ਇਹਨਾਂ ਨੂੰ ਜੋੜਦੀ ਹੈਗੇ।
ਹੋ ਗਿਆ?
ਇਹ ਤਾਂ ਵੋਟਾਂ ਨੇ ਆਏ ਰੱਬ ਕੇ। ਕਿਹੜੀ ਵੋਟ ਦੱਬੇਗਾ?
ਇਹਨਾਂ ਨੂੰ ਜੋੜਦੀ ਹੈਗੇ ਇਹਦੇ ਨਾਲ ਤੇ ਇਹਦੇ ਨਾਲ ਤੇ।
ਕਿਹੜੀ ਸੋਚ ਦੱਬੇਗਾ ਤੂੰ?
ਜੋੜ ਦੇ।
ਆਹ ਦੱਬੇਗਾ, ਇਹ ਤੇ ਨਿਸ਼ਾਨ ਤਾਂ ਹੈ ਨਹੀਂ ਕੋਈ।
ਇਹ
ਇਹ ਤੇ ਨਿਸ਼ਾਨ ਆ ਪੌੜੀ ਦਾ।
ਚਾਹ ਤਾਂ ਪੀਏਗਾ?
ਇਹਦੇ ਨਾਲ ਲੱਗ ਜਾਊਗੀ ਆ ਤੇ ਇਹ ਤਾਂ ਬੋਟ ਇਹਨੂੰ ਇਹਨੇ ਥਰੀ ਨਾਲ ਪਾ ਦਿੰਦੇ ਆ। ਇਹਨੂੰ ਪਤਾ ਕਿਹਦੇ ਨਾਲ? ਇਹਨੂੰ ਬੰਨ ਨਾਲ ਪਾ ਦਾਂਗੇ।
ਹੂੰ।
ਇਹਨੂੰ ਪਤਾ ਕਿਹਦੇ ਨਾਲ ਪਾਵਾਂਗੇ?
ਹੂੰ।
ਟੂ ਨਾਲ।
ਅੱਛਾ।
ਜੇ ਇਹਨੂੰ ਦੇਖੀ, ਇਹਨੂੰ ਕਿਹਦੇ ਨਾਲ ਪਾਵਾਂਗੇ ਇਹਨੂੰ?
ਇਹਨੂੰ ਪਾ ਦਾਂਗੇ ਥਰੀ ਨਾਲ। ਇਹਨੂੰ ਕੁੱਦੇ ਨਾਲ।
ਹਾਂ, ਇੱਥੇ ਚਾਹ ਤਾਂ ਪੀਏਗਾ?
ਕੁੱਦੇ ਨਾਲ। ਇਹਨੂੰ ਕੁੱਦੇ ਨਾਲ ਪਾ ਦਾਂਗੇ।
ਉਹ ਘੁੱਦੇ ਨੇ ਦੇਖ ਲਿਆ ਜੇ ਤੇਰੇ ਕੁੱਟੂਗਾ। ਉਹ ਆਉਂਦਾ ਸਾਈਕਲ ਲਈ, ਘੁੱਦਾ ਆ ਗਿਆ।
ਆਇਆ ਨਹੀਂ।
ਚਹਾਰੇ ਆ ਵਿੱਚ ਸੱਟ ਨਾ ਦੇਈਂ। ਉਹ ਚਾਹ ਠਰ ਗਈ, ਕਿੱਧਰ ਭੱਗ ਗਿਆ? ਚੱਲ ਵੀ ਮੱਲ, ਰੋਡ ਗੱਡੀ ਅਮਰੀਕਾ ਤੂੰ ਵੀ ਜਾਏਗਾ ਓਏ। Very good. ਯਾਰ ਤਾਂ ਗੱਡੀ 'ਚ ਬੈਠਣਗੇ। ਪਾਣੀ ਨਹੀਂ ਲੈ ਕੇ ਆਏ ਪੀਣ ਨੂੰ? ਲਿਆਂਦਾ? ਠੀਕ ਹੈ, ਚਲੋ ਚਲੋ। ਸੈਨਾਪਤੀ, ਸੈਨਾਪਤੀ ਅੱਡਾ ਟਾਸਾ ਸੱਟ ਕੇ ਸਟਾਰਟ ਕਰੂਗਾ ਇੱਥੇ। ਸੈਨਾਪਤੀ ਬੜਾ ਤਕੜਾ ਜੇ, ਗੱਡੀ ਬਹੁਤ ਭਜਾਉਂਦਾ ਹੈ। ਟਾਟਾ। ਠੀਕ ਆ ਜੀ, ਠੀਕ ਆ। ਸਰਦੂਲਗੜ੍ਹ ਬਠਿੰਡੇ ਤੋਂ ਸਿੱਧਾ ਸਰਦੂਲਗੜ੍ਹ।
ਵਾਹਿਗੁਰੂ। ਦਾਤੀ ਚੱਕ ਕੇ ਲਿਆਉਣਾ ਕਿ? ਠੀਕ ਹੈ। ਚੱਕਰ ਤਾਂ ਨਹੀਂ ਥੱਲੇ ਓਏ। ਚੈੱਕ। ਠੀਕ ਆ, ਠੀਕ ਆ, ਕੁਛ ਨਹੀਂ ਹੋਇਆ। ਮੈਂ ਉਤਰਿਆ, ਰੇਹੜੀ ਖੜਕੀ, ਗੱਗੂ ਭੱਜ ਕੇ ਚੱਕਿਆ। ਇਹ ਥੋੜ੍ਹਾ ਜਿਹਾ ਇੱਥੋਂ ਦੀ ਗੇੜਾ ਖਾ ਕੇ ਆਉਂਦਾ ਹੁੰਦਾ ਉੱਤੋਂ ਦੀ ਟਰੈਕਟਰ, ਤੇ ਅਸੀਂ ਇੱਥੋਂ ਵੱਟੇ ਵੱਟ ਹੋ ਜਾਂਦੇ ਹੁੰਦੇ ਹਾਂ ਸਿੱਧੇ, ਤੇ ਨਾਲੇ ਆਪਦੇ ਖੇਤ ਵਿਚਾਲ ਦੀ ਗੇੜਾ ਵੱਜ ਜਾਂਦਾ ਹੈਗਾ। ਇੱਧਰਲੀ ਪਾਈਪ ਲਾਈਨ ਪਈ ਆ, ਸਾਂਖ ਰਹਿੰਦੀ ਸੀ ਖਾਲ ਵਾਲੀ, ਤਾਂ ਆਹ ਪੱਟਾ ਖੋਹੀ ਹੋਈ ਪਈ ਆ ਇੱਥੋਂ। ਨਾਲ ਲੱਗਵੀਆਂ ਕਣਕਾਂ ਇੰਨੀਆਂ ਕੁ ਖਰਾਬ ਹੋਈਆਂ। ਤੇ ਨਹਿਰ ਬਾਈ ਬੰਦੀ ਜਾ, ਆਉਂਦੇ ਹੋਏ ਤੁਹਾਨੂੰ ਸੀਨ ਦਿਖਾ ਕੇ ਲਿਆਏ ਸੀ। ਤੇ ਆਹ ਸਾਰਾ ਮੀਂਹ ਦਾ ਪਾਣੀ ਆ। ਤੇ ਉੱਦਣ ਬਾਰੀ ਆਪਣੀ ਗੁਆਂਢੀਆਂ ਨੂੰ ਕਹਿ ਤਾ ਸੀਗਾ ਕਿ ਇਹਨਾਂ ਨੂੰ ਕਿ ਬਾਈ ਤੁਸੀਂ ਲਾ ਲਓ। ਕਈ ਦਿਨਾਂ ਦੇ ਉਹ ਪੁੱਛੀ ਜਾਂਦੇ ਸੀ ਪਹਿਲਾਂ ਕਿ ਬਾਰੀ ਸਾਨੂੰ ਲਵਾ ਦਿਓ। ਤੇ ਉਹ ਕਣੀਆਂ ਵਾਲਾ ਮਾਹੌਲ ਜਿਹਾ ਦੇਖ ਕੇ ਮਨਪ੍ਰੀਤ ਨੇ ਮੇਰੇ ਨਾਲ ਰਾਏ ਕਰਕੇ ਕਹਿੰਦਾ, ਉਹਨਾਂ ਨੂੰ ਕਹਿ ਦਿੰਦੇ ਆ ਮੋਗਾ ਬੰਦ ਕਰ ਦੇਣਗੇ। ਤੇ ਫਿਰ ਉਹ ਪਰੇ ਜੇ ਦੂਰ ਕੋਠਾ ਜਿਹਦਾ ਗਾ, ਐਸੇ ਸਾਂਖ ਵਿੱਚ ਦੀ ਉੱਧਰ ਪਾਣੀ ਇਹ ਲਾਉਂਦੇ ਸੀ, ਉਹ ਸੀਰੇ ਕੀ ਤੇ ਉਹਨਾਂ ਦੀ ਵਾਰੀ ਸਾਂਝੀ ਆ। ਤੇ ਉਹ ਕਹਿੰਦੇ ਚੱਲ ਅਸੀਂ ਮੋਗਾ ਬੰਦ ਕਰ ਆਵਾਂਗੇ। ਤੇ ਉਹ ਜਦੋਂ ਕਣੀਆਂ ਹੀ ਆ ਗਈਆਂ ਸੀ, ਉਸ ਤੋਂ ਬਾਅਦ ਉਹਨਾਂ ਨੇ ਮੋਗਾ ਬੰਦ ਕਰਤਾ ਹੋਊਗਾ। ਤੇ ਆਪਾਂ ਰੈ ਟਾਲਤੀ। ਉਸ ਤੋਂ ਬਾਅਦ ਕਿਸੇ ਨੇ ਵੀ ਬਾਰੀਆਂ ਨਹੀਂ ਲਾਈਆਂ ਸੀ ਕਿਸੇ ਵੀ ਸਾਂਗ ਦੇ, ਲਗਭਗ ਸਾਰੇ ਮੋਗੇ ਬੰਦ ਸੀ। ਤੇ ਉਦੋਂ ਪਾਣੀ ਵੀ ਨਹਿਰਾਂ ਸੂਇਆਂ 'ਚ ਥੋੜ੍ਹਾ ਥੋੜ੍ਹਾ ਫਿਰ ਚੜ੍ਹ ਜਾਂਦਾ ਇਹੋ ਜਿਹੇ ਮੌਸਮ 'ਚ। ਫਿਰ ਹੈਡਾਂ ਤੋਂ ਅਗਲਾ ਪਿੰਡ ਗੋਲੇ ਵਾਲਾ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਆਪਣਾ, ਸਰਸੇ ਜ਼ਿਲ੍ਹੇ ਜਿਵੇਂ, ਉਹ ਹੈਡ ਫਿਰ ਉੱਥੇ ਹੈਡ ਨੇ ਕਿ ਨਹਿਰ ਦੇ ਭਾਖੜਾ ਦੇ ਅੱਗੇ ਉੱਥੋਂ ਉਹ ਪਾਟ ਦੀਆਂ ਸਾਂਖਾਂ ਸਿੱਧੀ ਨਹਿਰ ਰਾਜਸਥਾਨ ਨੂੰ ਨਿਕਲ ਜਾਂਦੀ ਹੈ, ਫਿਰ ਉੱਧਰ ਪਾਣੀ ਵਧਾ ਦਿੰਦੇ ਆ ਅੱਗੇ ਨੂੰ ਜਦੋਂ ਕੋਈ ਮੀਂਹ ਕਣੀ ਦਾ ਥੋੜ੍ਹਾ ਜਿਹਾ ਇਹੋ ਜਿਹਾ ਟਾਈਮ ਹੁੰਦਾ ਗਾ। ਅਤੇ ਬਾਕੀ ਸਾਡੇ ਦਰੱਖਤਾਂ ਨੂੰ ਬਹੁਤ ਮਿਸ ਕਰਦੇ ਹਾਂ ਅਸੀਂ। ਇਸ ਲਾਈਨ 'ਤੇ ਹੁੰਦੇ ਸੀ ਜਿਹੜੇ ਖਾਲ 'ਤੇ ਪਹਿਲਾਂ, ਆਪਣੀ ਇਸੇ ਲਾਈਨ 'ਤੇ ਪਹਿਲਾਂ ਵੀ ਬਾਹਲੀ ਵਾਰੀ ਗਿਣ ਕੇ ਦੱਸਿਆ ਮੈਂ, ਪੂਰੇ 18 ਦਰੱਖਤ ਸੀਗੇ ਐਸੇ, ਐ ਮੰਨ ਲਓ 6 ਕਿੱਲਿਆਂ ਦੀ ਉਸਰੀ 'ਤੇ, ਪੂਰੇ ਵੱਡੇ ਵੱਡੇ ਅਤੇ ਛਾਂਦਾਰ ਸੀ, ਫਲਦਾਰ ਸੀ, ਸਾਰੇ ਤਰ੍ਹਾਂ ਦੇ ਸੀਗੇ ਇਹ। ਅਤੇ ਸਾਡੇ ਤੋਂ ਮੁੜ ਕੇ ਲਾਏ ਨਹੀਂ ਗਏ, ਇੱਕ ਦੋ ਕੁ ਲਾਏ ਸੀਗੇ, ਉਹ ਚੱਲੇ ਨਹੀਂ ਗਏ। ਅਤੇ ਆਹ ਸਾਹਮਣੇ ਵਾਲੇ ਡੇਕ ਥੱਲੇ ਸਾਰਾ ਆਪਣਾ ਸੀਜ਼ਨ ਉੱਥੇ ਮੈਂ ਅਤੇ ਗੱਗੂ ਨੇ ਗੁਜ਼ਾਰਾ ਕਰਿਆ ਸੀ ਆਪਣੇ ਝੋਨੇ ਵੇਲੇ। ਵਾਹਿਗੁਰੂ ਜੀ। ਕਣਕਾਂ ਦੀ ਰਿਪੋਰਟ ਸੁੱਖ ਨਾਲ ਚੰਗੀ ਆ। ਹਰੇਕ ਸਾਲ ਤਰ੍ਹਾਂ ਤੇ ਪਰਮਾਤਮਾ ਹਰੇਕ ਦੀ ਫਸਲ ਚੰਗੀ ਕਰੇ, ਵਾਧਾ ਕਰੇ ਹਰੇਕ ਨੂੰ। ਤੇ ਉਹ ਆਪਣੇ ਨਾਲ ਸ਼ੋਰ ਜਿਹਾ ਉੱਥੇ ਉਤਰਿਆ ਸੀ, ਉਹ ਫਿਰਦਾ ਉੱਧਰ ਗੇੜਾ ਮਾਰਦਾ ਆਹ ਕੋਠੇ ਲਵੇ। ਤੇ ਉਹ ਪਿੱਛੇ ਹੈਪੀ ਨੇ ਹਰਾ ਬੀਜਿਆ ਹੋਇਆ ਹੈਗਾ, ਚੱਲ ਇੱਥੋਂ ਥੋੜ੍ਹਾ ਜਿਹਾ ਨੇੜੇ ਪੈਂਦਾ ਗਾ। ਤੇ ਉੱਥੋਂ ਦਾਤੀ ਚੱਕਣ ਉਤਰਿਆ ਸੀ ਇੱਕ ਕਿ ਬੰਦੇ ਅਸੀਂ ਤਿੰਨ ਆ, ਤੇ ਲਪਰ ਲਪਰ ਹਰਾ ਲਾ ਦਿਆਂਗੇ, ਰੇਹੜੀ ਭਰ ਕੇ ਲੈ ਜਾਂਦੇ ਹੁੰਦੇ ਆ 2 ਦਿਨਾਂ ਦਾ। ਕਈ ਵਾਰੀ ਮਾੜਾ ਮੋਟਾ ਵਾਧਾ ਤਾਂ 3 ਦਿਨ ਵੀ ਹੋ ਜਾਂਦਾ ਗਾ। ਉਹ ਫਿਰਦਾ ਚੋਬਰ, ਗੇਅਰ ਨਹੀਂ ਬਦਲਦਾ, ਉੱਥੇ ਕੱਟ ਕੱਟ ਕਰਾਈ ਜਾਂਦਾ। ਸੀਰੇ ਦੀ ਕਣਕ 'ਚੋਂ ਪਾਣੀ ਨਿਕਲ ਗਿਆ ਇਸ ਖਾਲ 'ਚ, ਐ ਨੂੰ ਜਾਂਦਾ ਰਿਹਾ, ਇਹ ਮੀਂਹ ਨਾਲ ਭਰ ਗਈ ਹੋਊਗੀ ਵੱਧ। ਤੇ ਇੱਧਰੋਂ ਹਰਿਆਂ ਦਾ ਹਾਲ ਇਹੋ ਜਿਹਾ ਹੋ ਗਿਆ। ਸਾਡੇ ਵੱਲ ਹਰੇ ਹੀ ਕਹਿੰਦੇ ਆ, ਤੇ ਤੁਸੀਂ ਦੱਸਿਓ ਵੀਰ ਜਿੱਥੇ ਦੇਖਦੇ ਹੋ, ਪੱਠੇ ਕਹਿੰਦੇ ਹੋ, ਹਰੇ ਕਹਿੰਦੇ ਹੋ, ਜੌਈਂ ਕਹਿੰਦੇ ਹੁੰਦੇ ਜਾਂ ਅਸੀਂ ਜਮੀ ਜਮੀ ਘੱਟ ਕਹਿੰਦੇ, ਜੌਈਂ ਜ਼ਿਆਦਾ ਕਹਿੰਦੇ ਹੈਗੇ। ਤੇ ਇਹ ਵਿਛ ਗਿਆ ਹਰਾ ਜਿਹਾ ਜਮਾਂ, ਆਪਣੇ ਨਾਲ ਤਾਂ ਉਹ ਪਹਿਲਾਂ ਹੀ ਡਿੱਗ ਪਿਆ ਸੀਗਾ। ਤੇ ਮਿਸਤਰੀ ਕਰਕੇ ਥੋੜ੍ਹਾ ਜਿਹਾ ਹਰੇ ਵਾਲਾ ਕੰਮ ਉੱਤੋਂ ਦੀ ਪੈ ਗਿਆ, ਕਈ ਦਿਨ ਹਰਾ ਲਿਜਾਇਆ ਨਹੀਂ ਗਿਆ ਤਾਂ ਕਰਕੇ। ਤੇ ਨਹੀਂ ਤਾਂ ਹੁਣ ਨੂੰ ਅਸੀਂ ਨੇੜੇ ਲਾ ਦਿੰਦੇ ਉਹ ਵਾਲਾ, ਉਹ ਤੋਂ ਬਾਅਦ ਆਹ ਵੱਢਣ ਲੱਗ ਜਾਂਦੇ। ਟੰਗਣਾ ਹੀ ਪਊ ਆ ਪਜਾਮਾ। ਵਾਹਿਗੁਰੂ।
ਆ ਲੈ, ਸਿੱਧੇ ਹੀ ਵਾਢੇ 'ਚ ਲਿਆ ਕੇ ਲਾਤਾ ਗੱਗੂ ਨੇ ਤਾਂ ਬੈਕ। ਕਿਵੇਂ ਵਾਢੇ 'ਚ ਲਾਉਣ ਲੱਗ ਗਏ?
ਆਈ ਆਹੀ ਉੱਦੇ ਵਾਟੀ ਲਾਉਣ ਲੱਗ ਗਏ।
ਉਦੋਂ ਦੀ ਫੁੱਟ ਆਊਗੀ ਪੂਰਾ ਇਹ।
ਬਸ ਫੁੱਟ ਹੀ ਜਾਂਦਾ, ਫੁੱਟ ਨਹੀਂ ਗਈ ਗੱਡੀ।
ਬਸ ਕੀ। ਕਿੰਨੇ ਦਿਨਾਂ ਬਾਅਦ ਆਇਆ ਗੱਗੂ? ਉਦੋਂ ਆਇਆ ਸੀ ਹਰਾ ਲੈਣ ਸੱਚ ਨਾ ਤੂੰ, ਜਦੋਂ ਮੈਂ ਸਰਦੂਲਗੜ੍ਹ ਵਗ ਗਿਆ ਸੀ, ਚੌਥੇ ਆਏ ਸੀ।
ਆਹੋ, ਮੀਂਹ ਆ ਗਿਆ ਤੇ ਗਿੱਲੇ ਹੋ ਗਏ ਲੀੜੇ ਸਾਡੇ।
ਆਹ ਮੀਂਹ ਪਵਾ। ਗੱਗੂ ਕਹਿੰਦਾ ਐਤਕੀ ਐਂ ਨਜ਼ਾਰਾ ਆ ਜਾਊਗਾ ਕਣਕਾਂ ਦਾ, ਪਾਣੀ ਨੀ ਲਾਉਣਾ ਪੈਣਾ ਕਹਿੰਦਾ। ਹੈ ਓਏ।
ਹੋਰ ਹੁਣ ਕਣਕਾਂ ਹੀ ਹੋਈ ਮੈਨੂੰ ਲੱਗਦਾ ਉੜੀਆਂ ਪਈਆਂ ਮੱਥਾ ਮਾਰ ਦੇ ਬਾਈ।
ਅੱਛਾ ਕਿ ਠੀਕ ਹੈ।
ਤੀਜੀ ਮਹੀਨੇ ਤਾਂ ਆਈ ਜਾਂਦੀ ਹੈ ਨਾ ਗੱਡੀ।
ਹਰਾ ਹਰਾ ਹੀ ਵਿਛ ਗਿਆ ਜਮੀ ਹੋ ਗੱਗੂ।
ਹਰਾ ਦਾ ਕੀ ਠੱਲ ਲਿਆ ਇੱਕ ਦਿਨ ਫੁੱਲ ਭਰ ਕੇ ਆਈ ਨਹੀਂ, ਹਰਾ ਦਾ ਆਇਆ ਪਸ਼ੂ ਵੀ।
ਗਊਸ਼ਾਲਾ ਛੱਡਾਈਏ।
ਨਾ, ਆਪ ਹੀ ਵਾਧੂ ਰਵੇ।
ਆਪ ਤਾਂ ਹੁਣ ਤੂੰ ਕਿੰਨੀਆਂ ਰੋਟੀਆਂ ਖਾਣਾ ਰੋਜ਼?
ਮੈਂ ਤਾਂ ਪਤਾ ਨਹੀਂ, ਕਦੇ 10 ਵੀ ਖਾਏ ਨਾ, ਕਦੇ 8 ਖਾਏ ਨਾ।
10 ਖਾ ਜਾਨਾ। ਫਿਰ ਠੀਕ ਹੈ, ਤੂੰ ਐ ਫਿਰ 16 ਜਾਂ 8 ਦੀ 24 ਖਾ ਜਾਏਗਾ ਬੈਠਾ ਬਿਠਾਇਆ ਹੈ? ਖਾਏਗਾ ਤਾਂ ਉਨਾ ਹੀ ਜਿੰਨੀਆਂ ਰੋਜ਼ ਖਾਨਾਗਾ।
ਜਿਹੜਾ ਕੁਛ ਮਰਜ਼ੀ ਫੜਾਈ ਆਰ ਪਾਰ ਲੰਘਦਾ ਮੇਰੇ।
ਠੀਕ ਹੈ, ਲੋਟ ਆ। ਇਹਦਾ ਸਾਰੇ ਹੀ ਡਿੱਗ ਪਿਆ ਬਾਈ। ਪਹਿਲਾਂ ਅਸੀਂ ਡਿੱਗਿਆ ਡਿੱਗਿਆ ਤਾਂ ਉੱਗੀਆਂ ਜਿਹੀਆਂ ਵੱਢੀ ਜਾਂਦੇ ਸੀ, ਐਂ ਟੇਢ ਵਿੰਗ ਜੀ ਕਰਦੇ ਹੁੰਦੇ ਸੀਗੇ। ਨਹੀਂ ਨਹੀਂ, ਅਸੀਂ ਵਾਢਾ ਜਮਾਂ ਸਿੱਧਾ ਰੱਖਦਾ ਹੁੰਦਾ, ਉਹ ਰੱਖਦੇ ਹੁੰਦੇ ਆ ਓੜੇਦਾਰ ਸਿੱਧਾ। ਤੇ
ਇੱਥੋਂ ਜ਼ੋਰ ਲਾ, ਇੱਥੋਂ ਆਈ ਲੈ ਚੱਲੀ।
ਆ ਹੁਣ ਤਾਂ ਹੀ ਲਾਉਣਾ ਪਊ ਜਿੱਧਰ ਨੂੰ ਡਿੱਗਿਆ ਇਹ। ਇਹ ਜਿਹਾ ਮਾਹੌਲ ਹੋ ਗਿਆ ਬਾਈ ਸਾਡੇ ਹਰੇ ਦਾ। ਹੋਰ ਤਾਂ ਹੋਰ ਹਰਿਆਲੀ ਦੇਖ ਕੇ ਖੂਨ ਵਧਣ ਲੱਗ ਜਾਂਦਾ ਗੱਗੂ ਖੇਤ ਆ ਕੇ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। हरा ਵੱਢਣੇ से डर नहीं लगता साहब, डिग्गा हुआ हरा ਵੱਢਣੇ से डर लगता है।
ਖੁਸ਼ ਹੋ ਗਿਆ ਗੱਗੂ।
ਉਹ ਨਹੀਂ ਡਰਦੇ ਕਹਿੰਦੇ ਸੀ, ਹੈ ਕਿ ਨਹੀਂ?
ਉਹ ਤਾਂ ਲਬਰ ਲਬਰ ਲਾਹਿਆ ਜਾਂਦਾ ਖੜਾ ਗੱਗੂ, ਆਹ ਕੰਮ ਟੇਢਾ ਜਿਹਾ ਹੋ ਜਾਂਦਾ ਗਾ।
ਹੋਰ ਇਹ ਡਰ ਵੀ ਲਾੜੀ ਦਾਤੀ ਬਾਹਰ ਡਰ ਹੱਥ ਤੇ ਵੱਜਣ ਨਾ।
ਦਾਤੀ ਦਾ ਵੀ ਜੜਾਂ ਵੀ ਨਿਕਲਣ ਲੱਗ ਜਾਂਦੀਆਂ, ਖਰਾਬ ਵੀ ਹੋ ਜਾਂਦਾ, ਗਲਿਆ ਜਿਹਾ ਵੀ ਵਿੱਚ ਆ ਜਾਂਦਾ ਵੱਢਿਆ।
ਦੇ ਭਰਾ ਵਾਲੀ।
ਹੋਰ ਛੱਡਣਾ ਪੈਂਦਾ ਥੋੜਾ ਥੋੜਾ ਥੱਲੇ। ਹਾਂ।
ਉੱਤੋਂ ਤੇ ਮੀਂਹ ਪਵੇ ਤੇ ਉੱਤੋਂ ਠੰਡ ਲੱਗੇ, ਉਹਦਾ ਕੋਟ ਦਾ ਸਾਰਾ ਉਹ ਗਿੱਲਾ ਹੋ ਗਿਆ। ਗੱਡੀ ਨੂੰ ਚੱਕ ਕੇ ਲਾ ਵੀ ਲਬਰੇ ਬਸ ਗੱਡੀ ਨੂੰ।
ਚੱਲ ਕੋਈ ਨਾ।
ਮੈਂ ਮਿੰਟ ਮਾਰੋ।
Very good. ਹਰਾ ਤੁਸੀਂ ਵਾਹਵਾ ਲੈ ਗਏ ਸੀ ਉਦੋਂ ਵੀ। ਕਣੀਆਂ ਫਿਰ ਉਦੋਂ ਹੀ ਪੈਣ ਲੱਗ ਗਈਆਂ ਹਰਾ ਵੱਢਣ ਤੋਂ ਹੀ ਪਹਿਲਾਂ ਹੀ।
ਬੱਸ ਆ ਕੇ ਖੜੀ ਸੀ, ਇਹ ਕਹਿੰਦਾ ਮੀਂਹ ਆ ਗਿਆ ਕਹਿੰਦਾ।
ਵਧੀਆ ਹੋਇਆ ਤੁਸੀਂ ਵੱਢੀ ਗਏ ਨਾਲ ਦੀ ਨਾਲ ਹੀ। ਜੇ ਤੁਸੀਂ ਖੜ ਜਾਂਦੇ ਮੀਂਹ, ਫਿਰ ਕਣੀਆਂ ਨੇ ਹਟਣਾ ਨਹੀਂ ਸੀ।
ਉਹ ਫਿਰ ਐਦੂੰ ਵੱਧ ਗਿੱਲੇ ਹੁੰਦੇ ਸੀ।
ਪਾਣੀ ਪੀ ਲਈਏ? ਪੀ ਲੈਂਦੇ ਆ ਸਾਹਿਬ ਜੀ।
ਲੰਮੀ ਮਾਰ।
ਲੋਟ ਆ, ਲੋਟ ਆ, ਠੀਕ ਹੈ, ਦੱਬੀ ਚੱਲ। ਤੇਰਾ ਲਿਖ ਦੂੰ ਸਟੋਰੀਆਂ ਤੇ ਨਾਂ ਜਿੰਨੇ ਜੀਟੀ ਰੋਡ ਦੇ ਉੱਤੇ। ਅਮਰੀਕੇ ਮਾਰ ਕੋਈ ਜਾਦੂ ਮੰਤਰ। ਉਹ ਹਰਾ ਵੱਢਿਆ ਜਾਵੇ ਚੁਟਕੀ ਵਜਾ ਕੇ। Very good. ਲੈ ਗੱਗੂ, ਹੁਣ ਮੰਤਰ ਮਾਰਤਾ ਅਮਰੀਕੇ ਨੇ, ਖਿੱਚ ਮਾੜਾ ਜਿਹਾ ਕੰਮ। ਐਂ ਸੁਣਦਾ ਗੱਗੂ ਪੁਰਾਣੇ ਗਾਣੇ ਇੱਥੇ। हाँ, कुछ इस कदर गिरा है हरा हमारा कि काटने में ਲੱਗ ਗਏ 50 ਮਿੰਟ। ਵਾਹ, ਵਾਹ, ਵਾਹ। ਆਹੀ ਹਰਾ ਅਸੀਂ ਅੱਧੇ ਘੰਟੇ 'ਚ ਵੱਢ ਕੇ ਐਦੂੰ ਵੀ ਵੱਧ ਟੇਢਾ ਪਾ ਦਿੰਦੇ ਸੀਗੇ ਸੁੱਖ ਨਾਲ। ਤੇ ਹੁਣ ਡਿੱਗਿਆ ਕਰਕੇ ਕੰਮ ਖਾਸਾ ਵੱਧ ਜਾਂਦਾ, ਫਿਰ ਪਿਆਰ ਨਾਲ ਵੱਢਣਾ ਪੈਂਦਾ ਹੌਲੀ ਹੌਲੀ। ਖੈਰ, ਤਾਂ ਹੁਣ ਲੱਦ ਦਿੰਦੇ ਆ ਗੱਡੀ ਮੁਲਾਜੇਦਾਰ। ਮੂਹਰੇ ਜਾਣ ਦੇ।
ਚੱਲ।
ਪਹਿਲਾਂ ਸਿੱਧੀ ਕਰ, ਸਿੱਧੀ ਆਉਣ ਦੇ। gym ਹੋ ਗਿਆ ਤਾਂ ਲਿਆਏਗਾ ਫੇਰ। ਐਂ ਕਰ, ਆ ਜਾ, ਧਨੀਆ ਤੋੜ ਕੇ ਲਿਆਵਾਂਗੇ ਥੋੜਾ ਥੋੜਾ ਉੱਥੋਂ।
ਤੇ ਉਹ ਮੂਲੇ ਨੇ ਪੱਟ ਕੇ ਮੰਮੀ ਨੇ ਕਿਹਾ ਸੀ।
ਮੂਲੀਆਂ ਲੈ ਆ, ਗਾਜਰਾਂ, ਕੁਛ ਮਰਜ਼ੀ ਪੱਟੀ ਚੱਲ। ਤੂੰ ਪਹੁੰਚ ਤਾਂ ਸਹੀ ਕੋਲੇ ਉੱਥੇ।
ਓਏ।
ਇੰਨੀਆਂ ਕੀ ਕਰਾਉਣੀਆਂ ਨੇ?
ਉਹ ਆਹੋ ਐ, ਪਰੌਂਠੇ ਬਣਾਵਾਂਗੇ ਅੱਜ ਫੇਰ।
ਉਹ ਰਹਿਣ ਦੇ ਗੱਗੂਆ।
ਬਾਹਰ ਨਹੀਂ ਯਾਰ।
ਸਿਆਲ ਆ ਗਈ, ਖਾਊਂ ਖਾਊਂ ਕਰਦਾ ਫਿਰ ਯਾਰ ਐਂ।
ਕੁਛ ਨੀ ਹੁੰਦਾ।
ਧਨੀਆ ਧਨੀਆ ਤੋੜ ਲਾ ਪਿਆਰ ਨਾਲ।
ਤੋੜ ਲਈ ਓਏ। ਧਨੀਆ ਤੂੰ ਤੋੜ, ਮੈਂ ਤੋੜਦਾ, ਮੈਂ ਮੂਲੀਆਂ ਪੱਟਦਾ। ਪਰੌਂਠੇ ਖਾਵਾਂਗੇ ਫਿਰ।
ਇਹ ਪਰੌਂਠਿਆਂ ਦਾ ਸ਼ੌਕੀਨ ਆ ਚੋਬਰ ਸਾਡਾ ਬਈ। ਇੱਥੇ ਬਸ ਕਰ, ਮੈਂ ਟੋਕਾ ਤਾਂ ਨਹੀਂ ਕਰਨਾ ਇਹਨਾਂ ਦਾ। ਇੰਨੇ ਕਿੰਨੇ ਕੁ ਪਰੌਂਠੇ ਬਣਾਏਗਾ?
ਚੱਕ ਯਾਰ, ਬਹੁਤ।
ਲੈ ਆ ਜਿੰਨੀਆਂ ਲਿਆਣੀਆਂ, ਹੱਸਦਾਗਾ।
ਬਹੁਤ ਹੈ।
ਇੱਥੇ ਵੀ ਖਰਾਬ ਹੀ ਹੋਣਗੀਆਂ।
ਧਨੀਆ ਤੋੜ ਲਈ।
ਧਨੀਆ ਤੋੜ ਲੱਗ ਜਾ, ਲੈ ਜੀ। ਲੱਦ ਲਿਆ ਟਰੱਕ ਆਪਣਾ ਐਨ ਪੂਰਾ। ਰੱਸੇ ਰੁੱਸੇ ਮਾਰ ਕੇ ਮਾਲ ਸਿਕਿਉਰ ਕਰ ਲਿਆ ਪੂਰਾ, ਮੰਜੇ ਮੁੰਜੇ ਬੈਲਟਾਂ ਬੁਲਟਾਂ ਪਾ ਲਈਆਂ ਤੇ ਹੁਣ ਸਿੱਧੇ ਵਿਨੀਪੈਗ ਤੋਂ ਜਾਵਾਂਗੇ ਐਰੀਜ਼ੋਨਾ।
ਸਿੱਧਾ ਉਸ ਨੂੰ।
ਉਸ ਨੂੰ, ਸਿੱਧਾ ਉਸ ਨੂੰ ਜਾਵਾਂਗੇ ਹੁਣ ਅਸੀਂ, ਠੀਕ ਹੈ। ਚੱਲ ਮਿੱਤਰਾ, ਮੈਂ ਕਿੱਥੇ ਬੈਠਾ? ਇੱਥੇ ਹੀ ਬੈਠਾ ਕਿ ਟਰੱਕ ਤੇ ਬੈਠਾ? ਓ ਬੜੇ, ਚੱਲ ਇੱਧਰ ਹੀ ਬਹਿ ਜਾਂਦੇ ਹੁਣ, ਚੱਲ। ਆਸੇ ਪਾਸੇ ਦੀ ਦੁਨੀਆ ਵੀ ਦੇਖ ਲੈ। ਆਪਣੇ ਲਾ ਦੇਣੇ ਕੋਈ ਨਾ।
ਤੂੰ ਕਦੋਂ ਆ ਗਿਆ ਗੱਗੂ ਓਏ? ਦੇਖੀ ਓਏ, ਕੱਟੀ ਤੇ ਚੜ੍ਹਾ ਦੇ ਕਿਤੇ। ਕੱਟੀ ਆ, ਕੱਟੀ ਆ, ਕੱਟੀ ਆ, ਕੱਟੀ ਆ, ਕੱਟੀ ਆ। ਬਸ।
ਗਾਜਰਾਂ।
ਦੱਸ ਕੀ ਆ?
ਗਾਜਰਾਂ।
ਸੁੰਘ ਕੇ।
ਇਹ ਕੁਛ ਹੋਰ ਹੈਗਾ।
ਸੁੰਘੋ।
ਧਨੀਆ।
ਧਨੀਆ। ਕਿਵੇਂ ਮੰਮੀ ਕੱਟੀ?
ਧਨੀਆ।
ਧੁੱਪ ਜਿਹੀ ਲੱਗ ਗਈ, ਠਾ ਕੇ ਦੇਖ ਲਾਂਗੇ ਹੁਣ। ਆਹ ਧਨੀਆ ਵੰਡ ਲਓ, ਗੱਗੂ ਨੂੰ ਫੜਾ ਦੇ ਨਾਲੇ।
ਇੰਨਾ?
ਉਹ ਤੋੜਿਆ ਗਿਆ ਵੱਧ। ਉੱਥੇ ਰੱਖਿਆ, ਉਹ ਭਾਂਡੇ 'ਚ ਰੱਖਿਆ ਉਹ। ਮੈਂ ਰੱਖ ਦਿੰਦਾ, ਇੱਕ ਮਿੰਟ, ਇੱਧਰ ਦੇਖ ਲਾਂ ਭੁੱਲ।
ਚਾਚਾ, ਇਹ ਮੈਂ ਦੇ ਡੈਡੀ ਨੇ ਪੈਨ ਲਿਆ ਕੇ ਦਿੱਤਾ ਸੀ, ਉਹ ਲੈ ਗਈ ਸੀ।
ਕੌਣ, ਸਹਿਜ? ਕੋਈ ਨਾ, ਅੱਛੀ ਦੀਦੀ ਆ। ਅੱਜ ਚੋਬਰ ਤੇ ਦੱਬ ਆ ਗਈ ਪੂਰੀ ਪੜ੍ਹਨ ਦੀ, ਇੱਕ ਦਿਨ ਰਹਿ ਗਿਆ ਛੁੱਟੀ ਦਾ। ਪਹਿਲਾਂ ਕਰੂੰਗਾ, ਦੁਪਹਿਰੇ ਕਰੂੰਗਾ, ਆਥਣੇ ਕਰੂੰਗਾ, ਐਂ ਕਰੀ ਜਾਂਦਾ ਸੀਗਾ। ਹੁਣ ਆ ਬੈਠਾ ਅੱਜ। ਇਹਨਾਂ ਨੂੰ ਸਾਰਾ ਪਤਾ ਹੁੰਦਾ ਜਵਾਕਾਂ ਨੂੰ ਵੀ, ਹਨਾ, ਵੀ ਬਸ ਹੁਣ ਤਾਂ ਵੀ ਕੰਮ ਲਵੇ ਆ, ਪੜ੍ਹ ਲਈਏ। ਮੈਂ ਤਾਂ ਆਪ ਹੀ ਐਂ ਟਾਲੇ ਮਟੋਲੇ ਲਾ ਕੇ ਜਮਾਂ ਐਂਡ ਤੇ ਦੱਬ ਆਉਂਦੀ ਹੁੰਦੀ ਸੀ, ਮਗਰਲੇ ਦੋ ਤਿੰਨ ਦਿਨ ਵੀ ਹੁਣ ਤਾਂ ਲਿਖ ਲਈਏ।
ਕੰਮ ਕਰਨ ਦਾ ਸਟਾਈਲ ਦੇਖੀ ਸਭ ਤੋਂ ਵੱਖਰਾ।
ਛੁੱਟੀਆਂ ਮੁੱਕਣ ਵਾਲੀਆਂ ਵੀ ਹੈ।
ਪਤਾ ਨਹੀਂ ਕਿਹੜੀ ਲਾਈਨ ਚੱਕ ਲੈ।
ਉਈ ਕੀ ਆ ਓਏ, ਪੁੱਠਾ ਕਾਹਤੋਂ ਚੱਲਦਾ ਭੁੱਲੂਆ ਜਿਹਾ? ਸਹੀ ਮੰਜਾ ਨਾਲ ਰੱਖਿਆ ਪੁੱਤਰ।
ਲੈ ਸਾਈ ਫੜ ਕਾਪੀ।
ਪਿਛਲੀ ਲੋਟ ਆਉਂਦੀ ਸੀ ਕਿ ਮੂਹਰਲੀ ਲੱਤ? ਪਿਛਲੀ ਲੱਤ।
ਦੇਖੋ, ਪਤਾ ਨਹੀਂ ਹੁਣ ਕੀ ਹੋਇਆ, ਰੱਬ ਜਾਣਦਾ। ਕੱਟੀ ਨੂੰ ਉਠਾ ਕੇ ਦੇਖਿਆ ਸੀ ਬਾਈ ਦੁਬਾਰੇ ਹੁਣ, ਤੇ ਹੁਣ ਸੱਜੇ ਪਾਸੇ ਵਾਲਾ ਪੱਟ ਜਿਹਾ ਰੈਲਾ ਜਿਹਾ ਹੋਇਆ ਫਿਰਦਾ, ਹੁਣ ਉਧਰ ਕੋਈ ਨੁਕਸ ਲੱਗਦਾ ਗਾ। ਥੋੜ੍ਹਾ ਚਿਰ ਖੜ੍ਹਾਈ ਰੱਖੀ ਸੀਗੀ ਫੜ ਕੇ ਅਸੀਂ, ਤੇ ਬਾਕੀ ਰੱਬ ਠੀਕ ਕਰੇ ਵਿਚਾਰੀ ਨੂੰ ਛੇਤੀ। ਛੋਟੇ ਛੋਟੇ ਜਿਹੇ ਦਿਨ ਆ ਮੰਮੀ, ਹਨਾ, ਹਰਾ ਲਿਆਂਦਾ ਬਸ ਕੱਲਾ। 1:30 ਵੱਜ ਗਿਆ, 1:34 ਹੋ ਗਏ।
ਪਾਣੀ ਪਿਆਉਣਾ ਹਜੇ ਇਹਨਾਂ ਨੂੰ।
ਕੋਈ ਨਾ, ਨੀਰੇ ਤੋਂ ਪਹਿਲਾਂ ਪਿਆ ਦਾਂਗੇ। ਹਾਂਜੀ।
ਪੈਨ ਉਹਦੇ ਪਿੱਛੇ ਦੋ ਨਾਲ ਤੇ ਮੇਰੇ ਕੋਲ ਹੀ ਆ। ਲੇਕਿਨ ਪੈਨ ਨਹੀਂ ਹੈਗਾ।
ਪੈਨ ਨਹੀਂ ਹੈਗਾ, ਫਿਰ ਕਿਵੇਂ ਕਰੀਏ? ਮੈਨੂੰ ਹੁਣ ਕੀ ਕਹਿਣਾ ਆਇਆ ਸੀਗਾ? ਉਰੇ ਆਓ।
ਚਾਚਾ।
ਹਾਂਜੀ।
ਪੈਨ ਕਿੱਥੇ ਆ?
ਪੈਨ ਲੈਣਾ? ਪੈਨ ਹੋਰ ਦੇ ਦਿੰਨੇ ਆ। ਤੁਸੀਂ ਪੜ੍ਹ ਕੇ ਉੱਠ ਵੀ ਆਏ ਐਡੀ ਛੇਤੀ।
ਮੈਂ ਪੜ੍ਹਾਈ ਬਾਅਦ ਚ ਕਰੂੰਗਾ।
ਪਹਿਲਾਂ ਹੀ ਕਰੇਗਾ?
ਮੈਂ ਪੈਨ ਲੈ ਕੇ ਉੱਥੇ ਟਕਰਾਉਂਗਾ।
ਇੱਥੇ ਟੰਗਣਾ?
ਹੂੰ।
ਤੂੰ ਪਹਿਲਾਂ ਨਾਲੇ ਆਖੀ ਜਾਂਦਾ ਸੀ ਮੇਰਾ ਹੱਥ ਥੱਕ ਗਿਆ ਚਾਚਾ, ਮੈਂ ਬਾਹਲਾ ਪੜ੍ਹ ਲਿਆ। ਕਿਵੇਂ ਕਰੀਏ ਹੁਣ? ਦੁਬਾਰੇ ਬਿਠਾ ਦਈਏ ਪੜ੍ਹਨ ਤੈਨੂੰ?
ਫਿਰ ਮੇਰੇ ਬਾਲੇ ਦੁਖਣ ਲੱਗ ਜਾਣਗੇ।
ਕੀ?
ਫਿਰ ਮੇਰੇ ਬਾਲੇ ਦੁਖਣ ਲੱਗ ਜਾਣਗੇ।
ਹੱਥ ਐਂ ਤਾਂ ਨਹੀਂ ਦੁਖਦੇ ਹੁੰਦੇ, ਬਹਾਨੇ ਨਾ ਬਣਾ ਸ਼ੀਰ ਬੱਗਿਆ।
ਬਹਾਨੇ ਨਹੀਂ ਮੇਰੇ, ਮੈਂ ਸੱਚ ਬੋਲੀ ਨਾ।
ਕਿਹੜਾ ਹੱਥ ਦੁਖਦਾ ਦਿਖਾ, ਕਿਹੜਾ ਹੱਥ ਦੁਖਣ ਲੱਗਿਆ?
ਆਹ ਵਾਲਾ।
ਕਿਹੜਾ ਵਾਲਾ? ਚੱਕ ਕੇ ਦੱਸ, ਤਾਂ ਚੱਕ ਕੇ ਦੱਸ ਕਿਹੜਾ।
ਆਹ ਵਾਲਾ। ਆਹ ਵਾਲਾ।
ਇਹ ਵਾਲਾ?
ਹੂੰ।
ਮੈਂ ਕਿਤੇ ਉਹਦੇ ਵਾਲੀ ਗੱਲ ਨਾ ਹੋ ਜੇ,
ਇਹ ਵਾਲਾ।
ਕਿਤੇ ਹੋਰ ਹੱਥ ਕਹੀਏ ਵੀ ਦੁਖਦਾ ਦੂਜਾ ਪੈਨ ਇਹਦੇ ਚ ਹੋਵੇ।
ਹੁਣ ਤਾਂ ਤੁਹਾਡੇ ਪੂਰਾ ਉੱਪਰ ਚੜ ਗਿਆ। ਹੁਣ ਬੋਲੋ ਕਿੱਥੇ ਆ?
ਚੱਲ ਇੱਥੇ ਬਹਿ ਜਾ, ਆਪਾਂ ਗੱਲਾਂ ਕਰਦੇ ਹਾਂ ਫਿਰ ਪੜ੍ਹ ਲਈ ਠਹਿਰ ਕੇ 10 ਮਿੰਟ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕਾਕੇ।
ਸੇਵਾ ਸੇਵਾ ਬਾਹਲੀ ਜ਼ਿਆਦਾ ਨਹੀਂ ਕਰੀ ਜਾਂਦਾ। ਅਸੀਂ ਜੀ ਨਾ ਲਾ ਲਗੇ, ਤੈਨੂੰ ਮੈਂ ਦੱਸਾਂ।
ਕੋਈ ਕੰਮ ਨਾ ਹੋਵੇ ਮੈਨੂੰ ਤੁਹਾਡੇ ਤੱਕ,
ਬਹੁਤ ਬਹੁਤ ਧੰਨਵਾਦ ਤੇਰਾ ਜੀ।
ਜੀ ਨਾ ਲਾ ਲਗੇ ਅਸੀਂ।
ਮੈਨੂੰ ਕੋਈ ਕੰਮ ਨਾ ਹੋਵੇ ਮੈਂ ਕਿਹਾ ਤੁਹਾਡੇ ਤੱਕ।
ਸਾਨੂੰ ਜਾਣ ਦੀ ਠੰਡ ਚ।
ਜੀ ਲਾ ਲਓ ਕੋਈ ਨਾ।
ਉਹ ਚੁਬਾਰੇ।
ਚੁਬਾਰਾ ਦੋ ਸਬਸਕ੍ਰਾਈਬਰ ਆ, ਤੈਨੂੰ ਮਿਲਣ ਆਏ ਆ।
ਹਾਂ, ਇਧਰ ਬੜੇ ਵੱਡੇ ਫੈਨ ਹੈਗੇ।
ਜੀ ਐ ਹੁਣ ਦੇਖ ਤੇਰੀ ਮੁਸ਼ਕਲ ਤਾਂ ਰਾਹ 'ਚ ਤੁਰਦੀ ਫਿਰਦੀ ਆ, ਤੈਨੂੰ ਵਧਾਈਆਂ ਨਵੇਂ ਬੂਟਾਂ ਦੀਆਂ ਭਾਈ।
ਨਹੀਂ, ਮੈਨੂੰ ਤਾਂ ਚਿੱਟਾ ਹੀ ਕਰਤਾ,
ਵਧਾਈਆਂ, ਧੰਨਵਾਦ।
ਇਹਨਾਂ ਦਾ
ਮੈਨੂੰ ਤਾਂ ਚਿੱਟਾ ਹੀ ਦੇ ਦਿੱਤਾ,
ਨਾ ਇਹ ਇਹਦਾ ਪਰਦਾ ਰੱਖੀ ਉੱਤੇ, ਸਾਰੀ ਗੱਲ ਨਾ ਦੱਸੀ।
ਮੈਨੂੰ ਤਾਂ
ਨਹੀਂ ਦੱਸਦੇ।
ਜਾਂ ਬਸ ਤੂੰ ਐ ਜੇ ਐਂ ਦੱਸਦੀ, ਜੇ ਕਿਸੇ ਨੇ ਕੋਈ ਆਰਡਰ ਕਰਾਉਣਾ ਹੈ ਤਾਂ ਮੁੰਡਾ ਹੈਗਾ ਗਾ ਇੱਧਰ।
ਵੀ ਮੈਂ ਕਰੂੰ ਜਿੰਨੇ ਮਰਜੀ।
ਚਲ
ਜਿੰਨੇ ਮਰਜ਼ੀ ਕੋਈ ਚੀਜ਼ ਮੰਗਾਉਣੀ
Payment online,
ਇਹ ਭਾਈ ਬਾਹਲੇ ਦਿਨਾਂ ਦੇ ਲਾਂਭੇ ਹੀ ਦੇਈ ਜਾਂਦੇ ਸੀ
ਦਰਸ਼ਨ ਲੱਗ।
payment online, cash on delivery ਨਹੀਂ।
ਕਿ ਸਾਡੇ ਵਾਸਤੇ ਤੂੰ ਟਾਈਮ ਨਹੀਂ ਬਚਾਉਂਦਾ, ਤੇ ਟਾਈਮ ਤਾਂ ਇਹਨਾਂ ਨੂੰ ਹੁਣ ਵੀ ਦੱਸਿਆ ਸੀਗਾ।
ਹਾਂ,
ਦੇਖੋ ਬਈ ਅਸੀਂ ਤੁਰੇ ਫਿਰਦੇ ਤੇ ਆਹੀ ਟਾਈਮ ਹੋ ਜਾਂਦਾ ਰੋਜ਼ ਨਹਾਉਣ ਨੂੰ। ਤੇ ਇੱਕ ਦਿਨ ਮਿਸਤਰੀ ਲੱਗਾ ਹੋਇਆ ਸੀ ਜਦੋਂ, ਉਦਣ ਵੀ ਆਏ ਸੀ ਇਹ ਮਿੱਤਰ, ਉਦਣ ਬਸ ਅਸੀਂ ਗੇੜਾ ਦੇ ਕੇ ਮੁੜ ਗਏ।
ਮੁੜ ਕੇ ਜੀ ਆਏ ਨਹੀਂ ਆਏ ਵੀ ਕੀ ਕੰਨ ਫੜ ਕੇ ਨਾਲ ਨਾਲ ਲਾ ਲੇ।
ਤੇ
ਹਾਂ, ਕੰਮ ਤੋਂ ਵੀ ਡਰ ਲੱਗਦਾ ਹੈ, ਕੰਮ ਤੋਂ ਡਰ ਮੇਰਾ ਘਰੋਂ ਆਉਂਦੇ ਆ।
ਲਾ ਤਾਂ ਤੁਹਾਨੂੰ ਉਹਦੇ ਵੀ ਲੈਂਦੇ, ਉਹਦੇ ਤੁਸੀਂ ਨਾ ਆਏ ਆਥਣੇ ਹੀ ਸੀਗੇ,
ਇੱਕ ਠੰਡ ਵਾਲੀ ਹੈ।
ਅੱਛਾ,
ਦਿਨੇ ਦੁਨੇ ਆਏ ਹੁੰਦੇ ਤਾਂ ਤੋਂ ਮਾੜਾ ਮੋਟਾ ਕੰਮ ਲੈ ਲੈਂਦੇ ਹੈ।
ਓਏ ਤੁਰੇ ਜਾਂਦੇ ਨਿਗਾਹ ਮਾਰ ਲਿਆ, ਮੈਂ ਕਿਹਾ ਉਹ ਤਣਿਆ ਪਿਆ, ਮੈਂ ਕਿਹਾ। ਤੜਕੇ ਸੁਆਹ ਚ ਪਾਣੀ ਛਿੜਕੀ ਜਾਂਦਾ ਸੀ, ਠੰਡ ਇੰਨੀ ਸੀਗੀ।
ਹਾਂਜੀ,
ਹੈ ਓਏ,
ਤੇ ਚਲੋ ਕੋਈ ਨਾ, ਵਧੀਆ ਘੰਟਾ ਗੱਲਾਂ ਕਰ ਲਈਆਂ, ਜੀ ਲੱਗ ਗਿਆ ਹੈ।
ਇਹ ਤਾਂ ਅੱਸੀ ਜਾਣੇ ਆ। ਚੰਗਾ ਜੀ, ਧੰਨਵਾਦ ਜੀ।
ਹਾਂ, ਵਧਾਈਆਂ, ਨਵੇਂ ਬੂਟ ਭਾਈ ਆਰਡਰ ਕਰਿਆ। ਤੇ ਕੋਈ ਗਿਲਾ ਸ਼ਿਕਵਾ ਕਰਨਾ, ਆ ਖੜਾ ਮੁੰਡਾ ਭਾਈ ਸੀਰ, ਇਹਨੂੰ ਦੇ ਦਿਓ ਸਾਰੇ ਲਾਂਭੇ ਕਮੈਂਟਾਂ 'ਚ। ਆਹ ਜਿਹੜੇ ਆਹ ਵੀਰ ਕਹਿੰਦੇ ਹੁੰਦੇ ਆ ਸੀਰ ਬਲੌਗ ਨਹੀਂ ਬਣਾਉਂਦਾ ਭਾਈ, ਇਹ ਕੋਈ
ਬਣਾਵਾਂਗੇ ਕੋਈ ਦਿਨ ਤੋਂ ਆਉਣ ਦੇ, ਕੋਈ ਦਿਨ ਕਢਾਉਣਾ ਅਜੇ।
ਬਣਾ
ਬਰੇ ਸ਼ਮਾਹੀ ਕੋਈ
ਹਾਂ,
ਮੈਨੂੰ ਅਸੀਂ ਲੋਹੜੀ ਤੇ ਬਣਾਵਾਂਗੇ ਟੋਕੇ।
ਦਿਨ ਨਹੀਂ ਆਉਂਦਾ ਹੁੰਦਾ। ਉਹ ਮੈਂ ਕਹਿਣਾ ਹੁੰਦਾ ਪਹਿਲਾਂ ਵੀ ਕਈ ਗੱਲ ਕਹੀ ਆ, ਆਪਾਂ ਸੋਮਵਾਰ ਨੂੰ ਕਰੂੰਗਾ ਕੰਮ, ਨਾ ਸੋਮਵਾਰ ਆਵੇ, ਇੱਕ ਤਰੀਕ ਨਹੀਂ ਆਉਂਦੀ ਗੀ ਹੈ, ਤੇ ਅਗਲਾ ਮਹੀਨਾ ਵੀ ਨਹੀਂ ਆਉਂਦਾ ਹੁੰਦਾ, ਤੇ ਨਾ ਟਾਪਾ ਹੀ 2025 ਵੀ ਜਾਂਦਾ ਫਿਰ ਹੈਂ,
ਇਹ ਗੱਲ ਤੇਰੀ ਸਹੀ ਹੈ, ਨਹੀਂ ਆਉਂਦਾ। ਹਾਂ, ਐ ਪਏ ਪਿਆ ਰਜਾਈ ਚ ਹੀ ਲੰਘ ਜੂਗਾ।
ਟੱਪ ਜੂਗਾ।
6 ਮਹੀਨੇ ਦਾ, 2 ਮਹੀਨੇ ਦਾ ਸਿਆਲ ਖਾ ਜਾਂਦੇ।
ਚੱਲ ਚੱਲ, ਬਾਕੀ ਖੈਰ ਸੁੱਖ ਚਾਹੀਦਾ ਕਿ ਨਹੀਂ। ਬਠਿੰਡਾ ਹੀ ਬਠਿੰਡਾ, ਸਿੱਧਾ ਬਠਿੰਡਾ।
ਸਤਿ ਸ੍ਰੀ ਅਕਾਲ।
ਉਹ ਫਿਰ ਗੁੱਸੇ ਹੋ ਜਾਂਦੇ ਆ ਵੀਰ, ਕਹਿੰਦੇ ਆ ਤੂੰ ਕਹਿੰਦਾ ਨਹੀਂ ਹੁੰਦਾ ਜਦੋਂ ਬੱਸ ਲੰਘਦੀ ਆ, ਆਪਾਂ ਤਿੰਨ ਵਾਰੀ ਹੱਥ ਮਿਲਾਇਆ ਸਾਡੇ, ਮੈਨੂੰ ਤੁਸੀਂ ਤੁਰਦੇ ਦੀਂਦੇ ਨਹੀਂ ਗੇ ਹੈਂ।
ਚੰਗਾ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਾਨੂੰ ਐ ਲੱਗਦਾ ਬਿਸਤਰਿਆਂ ਚ
ਹੁਣ ਤਾਂ ਅਸੀਂ ਲਾ
ਚੰਗਾ।
ਪਹੁੰਚ ਗਏ।
ਮਿਲਾ ਰਹੇ ਹਾਂ ਯਾਰ।
ਉਹ ਗੱਡੀ ਜੀ ਵੈਲਡ ਕਰਾਉਣੀ ਯਾਰ ਬਾਹਲੇ ਥਾਂ ਰੇੜੀ ਜੀ, ਕਦੋਂ ਆਵਾਂ?
ਜਦੋਂ ਤੇਰਾ ਜੀ ਕਰੇ, ਜਦੋਂ ਤੇਰਾ ਜੀ ਕਰੇ।
ਆਨਲਾਈਨ ਡੀਲ ਹੀ ਕਰ ਲੈਣਾ ਤੁਰ ਤੁਰ ਤੇ। ਠੀਕ ਆ, ਚੰਗਾ ਮਿੱਤਰੋ, ਸਤਿ ਸ੍ਰੀ ਅਕਾਲ।
ਤੇਰੇ ਚੋਂ ਕੱਢਾਂਗੇ ਉਹ, ਤੇਰੇ ਚੋਂ।
ਤੇ ਉਹ ਹੈ
ਸਤਿ ਸ੍ਰੀ ਅਕਾਲ।
ਚੰਗਾ ਦਾ ਤਰੀਕਾ
ਉਹ ਕੰਮ ਲੈਨੇ ਆ ਕਿ ਮੈਂ ਕਰਾ ਦੂੰ ਵੈਲਡ, ਉਹਦਾ ਕੀ ਹੈਗਾ, ਇਕੱਠੇ ਸਾਂਝਾ ਕੰਮ ਦੇਈ ਜਾਂਦੇ ਹੈ।
ਆਨਲਾਈਨ, ਆਨਲਾਈਨ ਵਾਲੀ, ਆਨਲਾਈਨ ਤੇਰੇ ਚੋਂ ਕੱਢਣੇ।
ਠੀਕ ਆ, ਚੰਗਾ।
ਐ ਜਿੰਨੇ ਚਿਰ ਪੂਰੇ ਨਹੀਂ ਹੁੰਦੇ ਜਾਈ ਨਾ ਇਹਦੇ ਕੋਲ।
ਫਿਰ ਮੈਂ ਹਾਲੇ ਨਹੀਂ ਆਉਂਦਾਗਾ 1-2 ਮਹੀਨੇ, ਜਦੋਂ ਤੂੰ ਪੁੱਲ ਭੱਲ ਗਿਆ ਉਦੋਂ ਆ ਜਾਊਗਾ।
ਵੱਚ ਦੀ ਰੱਖੀ ਆ। ਐਨੇ ਕੋਈ ਕੰਬਾਈਨਾਂ ਕੰਬੂਨ ਵਾਲਾ ਫਸ ਜੂ ਇਹਦੇ ਕੋਲ, ਗੁੱਸਾ ਢੇਲਾ ਕਰ ਲੂ।
ਬਸ ਆ ਗਿਆ ਸੀਜ਼ਨ, ਦੋ ਡੂਢ ਮਹੀਨੇ, ਮਹੀਨੇ ਨੂੰ ਉਹਦਾ ਕੰਮ ਚੱਲ ਪੂ ਉਹ।
ਆ ਜੇ ਕਿਸੇ ਨੇ ਮੋਟਰਸਾਈਕਲ ਲੈਣਾ ਹੋਵੇ, 24 ਮਾਡਲ ਹੈ।
ਹੋ ਜਾ ਸਟਾਰਟ।
ਨਹੀਂ, ਮੋਟਰਸਾਈਕਲ ਬਹੁਤ ਕੰਮ ਦੇ ਆ ਇਹ।
ਹਾਂ, ਮੇਰੇ ਪਿਓ ਨੂੰ ਮੈਂ ਤੇ
ਠੀਕ ਆ, ਚੰਗਾ।
ਚੱਲ ਚੰਗਾ।
ਠੀਕ ਆ ਮਿੱਤਰਾ। ਸਮਾਂ ਇਸ ਵਕਤ ਪੂਰਾ 6 ਵਜੇ ਦਾ ਹੋ ਗਿਆ ਸ਼ਾਮ ਦਾ, ਤੇ ਨਹਾਉਣ ਧੋਣ ਵਾਲਾ ਵੇਲਾ, ਬਸ ਮੱਝਾਂ ਨੂੰ ਅੰਦਰ ਕਰਦੇ ਆ, ਨਹਾਉਣੇ ਧੋਣੇ ਆ, ਤੇ ਇਸੇ ਦੇ ਨਾਲ ਆਪਣਾ ਅੱਜ ਦਾ ਬਲੌਗ ਸਮਾਪਤ ਕਰਦੇ ਆ। ਉਮੀਦ ਕਰਦੇ ਆ ਵਧੀਆ ਲੱਗਿਆ ਹੋਊਗਾ, ਤਾਂ ਲਾਈਕ ਵਾਲਾ ਅੰਗੂਠਾ ਹੈ ਜਰੂਰ ਦੱਬਿਓ ਤੇ ਨਾਲ ਹੀ ਕਮੈਂਟ ਜਰੂਰ ਕਰਿਓ। ਤੇ ਮਿਲਦੇ ਆ ਕੱਲ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਵਾਸਤੇ ਜਿਹੜੇ ਤੁਸੀਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਵੇਖਦੇ ਹੋ। ਜੁੜੇ ਰਹੋ channel ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।